ਜਿਹੜਾ ਨਸ਼ਿਆਂ ਵਿਰੁੱਧ ਛਿੜਿਆ ਹੋਇਆ ਯੁੱਧ, ਉਹ ਕਿਤੇ ਐ ਪੰਦਰਾਂ ਵੀਹ ਦਿਨਾਂ 'ਚ ਥੋੜੀ ਹੋ ਗਿਆ। ਡੇਢ ਦੋ ਸਾਲ ਦੀ ਪਲੈਨਿੰਗ ਆ ਉਹਦੇ ਪਿੱਛੇ।
ਬਹੁਤ ਵਧੀਆ ਉਪਰਾਲਾ ਹੈ। ਜਦੋਂ ਦਾ ਪੀਲਾ ਪੰਜਾ ਚੱਲਿਆ, ਜਿਹੜੇ ਮਾੜਾ ਮੋਟਾ ਲੋਕ ਛਿਪ ਕੇ ਵੇਚਦੇ ਸੀ, ਉਹ ਵੀ ਪਿੱਛੇ ਹਟ ਗਏ।
ਮੈਂ ਕਹਿੰਨੀ ਆ ਮਾਫ ਕੀਤਾ ਜਾਵੇ ਬਸ, ਜੋ ਵੀ ਹੋਈ ਆ ਗਲਤੀਆਂ ਮਾਫ ਕੀਤੀਆਂ ਜਾਣ ਉਹਨਾਂ ਨੂੰ, ਬਸ ਸਾਡੇ ਘਰ ਨਾ ਸਾਰੇ ਢਾਏ ਜਾਣ।
ਹੁਣ ਪਾਪ ਦੀ ਕਮਾਈ ਢਹਿ ਰਹੀ ਹੈ ਤੁਹਾਡੇ ਸਾਹਮਣੇ, ਚੰਗਾ ਲੱਗਦਾ ਨਾ ਤੁਹਾਨੂੰ? ਚੰਗਾ ਲੱਗਦਾ?
ਬਹੁਤ ਵਧੀਆ ਪੰਜਾਬ ਸਰਕਾਰ ਨੇ ਜਿਹੜਾ ਕੰਮ ਕੀਤਾ ਨਾ, ਚੜ੍ਹਦੀ ਕਲਾ ਕਰਤਾ।
ਅਸੀਂ ਪੰਜਾਹ ਕਿੱਲਿਆਂ ਦਾ ਮਾਲਕ, ਮੈਂ ਜਾ ਕੇ ਘਰ ਜਾ ਕੇ ਵੇਖ ਲਓ ਕੀ ਹਾਲਾਤ ਆ ਜੀ। ਇਹ ਦੋ ਨੰਬਰ ਤੇ ਬਣੇ ਹੋਏ ਨੇ ਸਰ, ਜੋ ਕੁਝ ਹੋਇਆ।
ਅਸੀਂ ਸਪੋਰਟ ਕਰਾਂਗੇ ਪੂਰੀ ਕਿ ਐਦਾਂ ਹੀ ਨਸ਼ਾ ਸਾਡੇ ਪੰਜਾਬ ਦੇ ਵਿੱਚੋਂ, ਸਾਡੇ ਪਿੰਡਾਂ ਵਿੱਚੋਂ ਖਤਮ ਹੋ ਜੇ। ਅਸੀਂ ਅੱਜ ਵੀ Aam Aadmi Party ਦੇ ਨਾਲ ਖੜ ਜਾਂਗੇ।
ਅਸੀਂ ਨਾ ਲਾਲ ਥੈਲੀਆਂ ਵਾਲੇ ਆ, ਅਸੀਂ ਨਾ ਪਰਸੈਂਟੇਜ ਵਾਲੇ ਆ, ਅਸੀਂ ਨਾ ਕਮਿਸ਼ਨ ਵਾਲੇ ਆ, ਅਸੀਂ ਤਾਂ ਮਿਸ਼ਨ ਵਾਲੇ ਆ।